ਸਾਨੂੰ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ ਹੈ ਸੋ ਹਾਜ਼ਰਾਂ ਜੀ ਦੇ ਕੁਝ ਗੱਲਾਂ ਬਾਤਾਂ ਜੀ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਆਪਾਂ ਇੱਕ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਹੈ ਤੇ ਇੱਕ ਤੁਹਾਡੇ ਨਾਲ ਮੁਲਾਕਾਤ ਕਰਾਉਣੀ ਹੈ ਮੁਲਾਕਾਤ ਬਲਵੰਤ ਸੰਘੇੜਾ ਉਹਨਾਂ ਦੇ ਨਾਲ ਕਰਾਉਣੀ ਹੈ ਪ੍ਰੋਗਰਾਮ ਦੇ ਦੂਜੇ ਹਿੱਸੇ ਦੇ ਵਿੱਚ ਜਿਹੜੇ ਕਿ ਪਲੀ ਵੱਲੋਂ 1 21 ਫਰਵਰੀ ਨੂੰ ਮਾਂ ਬੋਲੀ ਦਿਵਸ ਸੰਬੰਧੀ ਸਾਰੀ ਦੇ ਵਿੱਚ ਸਮਾਗਮ ਹੋ ਰਿਹਾ ਸੋ ਪਲੀ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਉਹਨਾਂ ਨੇ ਪੰਜਾਬੀ ਦੇ ਲਈ ਬਹੁਤ ਵੱਡੇ ਕੰਮ ਕੀਤੇ ਆ ਇੱਥੇ ਏਅਰਪੋਰਟਾਂ ਤੇ ਪੰਜਾਬੀ ਲਿਖਾਉਣ ਤੋਂ ਲੈ ਕੇ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਉਸ ਬੰਦੀ ਆਪਾਂ ਹਰ ਸਾਲ ਉਹ ਨਾਲ ਗੱਲਬਾਤ ਕਰਦੇ ਹਾਂ ਬਲਵੰਸ਼ ਗੇੜਾ ਹੁਣਾਂ ਨਾਲ ਗੱਲਬਾਤ ਕਰਾਂਗੇ ਇਹ ਤੋਂ ਪਹਿਲਾਂ ਇੱਕ ਖਬਰ ਬਹੁਤ ਚਰਚਾ ਦੇ ਵਿੱਚ ਆ ਉਹ ਪੁਲਿਸ ਵਾਲਿਆਂ ਦਾ ਅਪਰਾਧੀਆਂ ਦੇ ਨਾਲ ਕਿਤੇ ਨਾ ਕਿਤੇ ਗਿੱਟਮਿਟ ਹੋਣ ਦੀ ਗੱਲਬਾਤ ਕੈਨੇਡਾ ਦੇ ਵਿੱਚ ਜਿਹੜੀ ਸਾਹਮਣੇ ਆ ਰਹੀ ਆ ਮੇਰੀ ਜਾਣਕਾਰੀ ਮੁਤਾਬਕ ਪਹਿਲਾਂ ਇਸ ਪੱਧਰ ਦੀ ਕਦੇ ਵੀ ਕੋਈ ਘਟਨਾ ਵਾਪਰੀ ਨਹੀਂ ਜਾਂ ਇਦਾਂ ਦੀ ਨਹੀਂ ਕਦੇ ਵੀ ਵਾਪਰਿਆ ਕਿ ਪੁਲਿਸ ਵਾਲੇ ਉਹਨਾਂ ਦੇ ਨਾਲ ਰਲੇ ਹੋਣ ਇਹ 7 ਮਹੀਨੇ ਇੱਕ ਜਾਂਚ ਚੱਲੀ ਆ ਟੋਰਾਂਟੋ ਦੇ ਵਿੱਚ ਅੰਟਰੀਓ ਦੇ ਵਿੱਚ ਉਹਦੇ ਵਿੱਚ ਇੱਕ ਪ੍ਰੋਜੈਕਟ ਸਾਊਥ ਸੀ ਉਹਦੇ ਵਿੱਚ ਹੁਣ ਗੱਲਾਂਬਾਤਾਂ ਸਾਹਮਣੇ ਆਈਆਂ ਗੱਲਾਂਬਾਤਾਂ ਇਹ ਸਾਹਮਣੇ ਆਈਆਂ ਕਿ ਪੁਲਿਸ ਵਾਲਿਆਂ ਦਾ ਸਬੰਧ ਜਿਹੜੇ ਆਹ ਫਰੋਤੀਆਂ ਵਾਲੇ ਦੂਜੇ ਤੀਜੇ ਗੂੜੀਆਂ ਚਲਾਉਣ ਵਾਲੇ ਉਹਨਾਂ ਦੇ ਨਾਲ ਜੁੜਦਾ ਜਾ ਕੇ ਮਾਮਲਾ ਕੀ ਹੈ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਪੁਲਿਸ ਨੂੰ ਇੱਕ ਜਿਹੜਾ ਕਰੈਕਸ਼ਨ ਆਫੀਸਰ ਸੀ ਕਰੈਕਸ਼ਨ ਆਫੀਸਰ ਮਤਲਬ ਜਿਹੜਾ ਜੇਲ੍ਹਾਂ ਦੇ ਵਿੱਚ ਕੰਮ ਕਰਨ ਵਾਲੇ ਅਧਿਕਾਰੀ ਹੈ ਜੇਲ੍ਹ ਪ੍ਰਸ਼ਾਸਨ ਦੇ ਉਹਨੂੰ ਮਾਰਨ ਦੀ ਧਮਕੀ ਮਿਲ ਗਈ ਉਹਨੂੰ ਮਾਰਨ ਦੀ ਧਮਕੀ ਮਿਲੀ ਤੇ ਇਹ ਮਾਮਲਾ ਬਹੁਤ ਗੰਭੀਰ ਸੀ ਮਾਮਲੇ ਦੀ ਉਸੇ ਵੇਲੇ ਜਾਂਚ ਸ਼ੁਰੂ ਕੀਤੀ ਗਈ ਉਸ ਪੁਲਿਸ ਜਿਹੜਾ ਪੁਲਿਸ ਨੇ ਕਰੈਕਸ਼ਨ ਆਫੀਸਰ ਕਹਿੰਦੇ ਆਰ ਉਹਦੇ ਘਰ ਦੇ ਉੱਤੇ ਵੀ ਹੋਇਆ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਉਹ ਬਚਦਾ ਰਿਹਾ ਪ੍ਰੋਜੈਕਟ ਸਾਊਥ ਯੋਰਕ ਰਿਜਨਲ ਪੁਲਿਸ ਨੇ 7 ਮਹੀਨੇ ਦੀ ਜਾਂਚ ਸ਼ੁਰੂ ਕੀਤੀ ਤੇ ਇਸ ਜਾਂਚ ਦੇ ਦੌਰਾਨ ਸਾਹਮਣੇ ਇਹ ਆਇਆ ਕਿ ਟੋਰਾਂਟੋ ਪੁਲਿਸ ਸਰਵਿਸ ਦੇ ਅੰਦਰ ਕਿਸੇ ਨਾ ਕਿਤੇ ਬਹੁਤ ਵੱਡਾ ਘਪਲਾ ਹੋ ਰਿਹਾ ਭ੍ਰਿਸ਼ਟਾਚਾਰ ਕਤਲ ਦੀ ਸਾਜ਼ਿਸ਼ ਸਾਹਮਣੇ ਆਈ ਪੁਲਿਸ ਮੁਤਾਬਕ ਜੂਨ 2025 ਦੇ ਵਿੱਚ ਜਿਹੜੇ ਇਹ ਕਥਿਤ ਦੋਸ਼ੀ ਲੋਕਾਂ ਨੇ ਯੋਰਕ ਰੀਜਨਲ ਯੋਰਕ ਰੀਜਨ ਦੇ ਵਿੱਚ ਇਸ ਅਫਸਰ ਦੇ ਘਰ ਦੇ ਉੱਤੇ ਕਈ ਵਾਰੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਇੱਕ ਵਾਰੀ ਤਿੰਨ ਮਾਸਕ ਪਾਈ ਨਕਾਬ ਪੋਸ਼ਾ ਦੇ ਨਾਲ ਭਰੀ ਹੋਈ ਪਿਸਤੌਲ ਉਹ ਪੁਲਿਸ ਦੀ ਗੱਡੀ ਨਾਲ ਟੱਕਰ ਮਾਰ ਦਿੱਤੀ ਉਹਨਾਂ ਨੇ ਹੁਣ ਇਸ ਹਮਲੇ ਦੇ ਵਿੱਚ ਜਿਹੜਾ ਪੀੜਤ ਸੀ ਉਹ ਤਾਂ ਬਚ ਗਿਆ ਅਫਸਰ ਨੂੰ ਸਰੀਰਕ ਤੌਰ ਤੇ ਜ਼ਖਮੀ ਨਹੀਂ ਹੋਇਆ ਪਰ ਪੁਲਿਸ ਕਹਿੰਦੇ ਵੀ ਉਹਦੇ ਪਰਿਵਾਰ ਦੀ ਉਹਦੀ ਸੁਰੱਖਿਆ ਤੇ ਅਫਸਰਾਂ ਦੀ ਜਾਨ ਨੂੰ ਲੈ ਕੇ ਬਹੁਤ ਵੱਡਾ ਖਤਰਾ ਸੀ। ਗੁਪਤ ਜਾਣਕਾਰੀ ਕਿਤਨੇ ਕਿਤੇ ਲੀਕ ਹੋਈ ਆ ਬਾਅਦ ਵਿੱਚ ਪਤਾ ਲੱਗਾ ਕਿ ਟ੍ਰਾਂਟੋ ਪੁਲਿਸ ਅਫਸਰਾਂ ਨੇ ਪੁਲਿਸ ਦਾ ਜਿਹੜਾ ਡਾਟਾਬੇਸ ਆ ਜਿਹੜੀ ਪੁਲਿਸ ਕੋਲੇ ਜਿਹੜਾ ਰਿਕਾਰਡ ਆ ਸਾਰਿਆਂ ਦੇ ਹਸਾਬ-ਕਿਤਾਬ ਆ ਪਤਾ ਆ ਉਹ ਗੈਰਕਾਨੂੰਨੀ ਤਰੀਕੇ ਨਾਲ ਉਹਨਾਂ ਦੀ ਨਿੱਜੀ ਜਾਣਕਾਰੀ ਜਿੱਦਾਂ ਨਿੱਜੀ ਜਾਣਕਾਰੀ ਦੇ ਵਿੱਚ ਘਰ ਦਾ ਉਹ ਕਹੋ ਕਿ ਉਹਨਾਂ ਦਾ ਐਡਰੈਸ ਘਰ ਦਾ ਹੋਰ ਹਸਾਬ-ਕਿਤਾਬ ਆ ਉਹ ਜਿਹੜੇ ਜੁਰਮ ਕਰਨ ਵਾਲੇ ਨੇ ਉਹਨਾਂ ਤੱਕ ਪਹੁੰਚਾਈ ਆ। ਇਹ ਗੁਪਤ ਜਾਣਕਾਰੀ ਜਿਹੜੀ ਆਰਗੇਨਾਈਜ਼ਡ ਕਰਾਈਮ ਗਰੁੱਪਸ ਨੇ ਉਹਨਾਂ ਨੂੰ ਦਿੱਤੀ ਗਈ ਤੇ ਉਹਨਾਂ ਨੇ ਫਿਰ ਇਹਨੂੰ ਵਰਤ ਕੇ ਅੱਗੇ ਹੋਰ ਕਈ ਜੁਰਮ ਕਰਨ ਦੀ ਕੋਸ਼ਿਸ਼ ਕੀਤੀ। ਇਹਦਾ ਸਬੰਧ ਹੁਣ ਪੁਲਿਸ ਕਹਿੰਦੇ ਆ ਵੀ ਇਹ ਜਿਹੜੀ ਜਾਣਕਾਰੀ ਲੀਕ ਕੀਤੀ ਗਈ ਆ ਇਹ ਗੋਲੀਬਾਰੀ ਦੇ ਨਾਲ ਸਬੰਧਤ ਆ, ਇਹ ਫਰਾਤੀ ਦੇ ਨਾਲ ਸਬੰਧਤ ਆ, ਇਹ ਡਕੈਤੀ ਦੇ ਨਾਲ ਸਬੰਧਤ ਆ, ਨਸ਼ਾ ਤਸਕਰੀ ਦੇ ਨਾਲ ਸਬੰਧਤ ਆ, ਹਥਿਆਰਾਂ ਦੇ ਨਾਲ ਸਬੰਧਤ ਆ, ਰਿਸ਼ਵਤ ਦੇ ਨਾਲ ਸਬੰਧਤ ਆ ਤੇ ਗੈਰਕਾਨੂੰਨੀ ਕੰਮਾਂ ਦੇ ਨਾਲ ਸਬੰਧਤ ਆ। ਹੁਣ ਇਹਨਾਂ ਅਫਸਰਾਂ ਦੇ ਉੱਤੇ ਦੋਸ਼ ਲਾਏ ਗਏ ਆ ਕਿ ਇਹਨਾਂ ਨੇ ਗੈਰ ਕਾਨੂੰਨੀ ਤਰੀ ਜਿਹੜੇ ਕੈਨਾਬਸ ਦੁਕਾਨਾਂ ਨੂੰ ਬਚਾਉਣ ਲਈ ਰਿਸ਼ਵਤ ਲਈ ਤੇ ਕੁਝ ਕਹਿੰਦੇ ਕੋਕੀਨ ਦੀ ਤਸਕਰੀ ਦੇ ਵਿੱਚ ਸ਼ਾਮਲ ਆ। ਕੁੱਲ ਮਿਲਾ ਕੇ 7 ਮੌਜੂਦਾ ਪੁਲਿਸ ਅਫਸਰਾਂ ਤੋਂ ਦੇ ਤੇ ਇੱਕ ਜਿਹੜਾ ਹੋਰ ਰਿਟਾਇਰਡ ਪੁਲਿਸ ਅਫਸਰ ਪੁਲਿਸ ਅਫਸਰ ਆ ਤੇ ਨਾਲ ਹੀ 19 ਹੋਰ ਲੋਕਾਂ ਦੇ ਉੱਤੇ ਚਾਰਜ ਲਾਏ ਗਏ ਆ। 4 ਪੁਲਿਸ ਅਫਸਰਾਂ ਨੂੰ ਮੁਕਤਲ ਕੀਤਾ ਗਿਆ। ਮਾਮਲਾ ਇਸ ਕਰਕੇ ਮਹੱਤਵਪੂਰਨ ਹੈ ਕਿ ਪੁਲਿਸ ਮੁਖੀਆਂ ਨੇ ਕਿਹਾ ਕਿ ਮਾਮਲਾ ਇਹ ਦੱਸਦਾ ਕਿ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਆ ਉਹ ਸਾਡੀਆਂ ਪੁਲਿਸ ਵਰਗੀਆਂ ਸਭ ਤੋਂ ਪ੍ਰੋਸੁਜ ਸੰਸਥਾਵਾਂ ਦੇ ਅੰਦਰ ਵੀ ਵੜ ਚੁੱਕਿਆ। ਭ੍ਰਿਸ਼ਟਾਚਾਰ ਸਮਾਜਿਕ ਸੁਰੱਖਿਆ ਦੇ ਇਸ ਵੇਲੇ ਸਭ ਤੋਂ ਵੱਡਾ ਖਤਰਾ ਬਣਿਆ ਆ। ਜਿਹੜੇ ਗ੍ਰਿਫਤਾਰ ਕੀਤੇ ਗਏ ਉਹਨਾਂ ਦੇ ਵਿੱਚ ਕਾਂਸਟੇਬਲ ਟਿਮੋਥੀ ਬਰਨਾਰਡ ਉਮਰ 56 ਸਾਲ, ਸਰਜੈਂਟ ਰੌਬਰਟ ਬਲੈਕ ਉਮਰ 42 ਸਾਲ, ਕਾਂਸਟੇਬਲ ਜਾਨ ਮੈਡਲੀ ਜੂਨੀਅਰ ਉਮਰ 29 ਸਾਲ ਸਰਜੈਂਟ ਕਾਰਲ ਗ੍ਰੈਲੈਂਟ ਉਮਰ 49 ਸਾਲ ਕਾਂਸਟੇਬਲ ਸੌਰਵਜੀਤ 베ਦੀ ਉਮਰ 38 ਸਾਲ ਕਾਂਸਟੇਬਲ ਡਾਇਰੈਕ ਮੈਕਰਮ ਮੈਕੋਰਮਿਕ ਉਮਰ 57 ਸਾਲ ਤੇ ਰਿਟਾਇਰਡ ਕਾਂਸਟੇਬਲ ਜான் ਮੈਡਲੀ ਸੀਨੀਅਰ ਉਮਰ 55 ਸਾਲ ਦੱਸੀ ਜਾ ਰਹੀ ਹੈ ਹੁਣ ਇਹ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਮਾਮਲਾ ਕਿੰਨਾ ਖਤਰਨਾਕ ਆ ਜਿਲ੍ਹਾਂ ਦੇ ਜੇਲ੍ਹ ਦੇ ਉਸ ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ ਉਸ ਕਰੈਕਸ਼ਨਲ ਆਫੀਸਰ ਨੂੰ ਉਹਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਤੇ ਪੁਲਿਸ ਵਾਲੇ ਕਿਉਂ ਰਲੇ ਆ ਉਹਨਾਂ ਦੇ ਨਾਲ ਇਹ ਜਿਹੜਾ ਪਿਸਤੌਲ ਫੜਿਆ ਸੱਤ ਗੋਲੀਵਾਰੀਆਂ ਘਟਰਾਮਾਂ ਦੇ ਵਿੱਚ ਕਹਿੰਦੇ ਹੈ ਚਾਂਸਸ ਆ ਕਿ ਗੰਨ ਵਰਤੀ ਗਈ ਆ ਹੁਣ ਇਸ ਤੋਂ ਵੱਧ ਖਤਰਨਾਕ ਕੀ ਹੋ ਸਕਦਾ ਕੈਨੇਡਾ ਦੇ ਵਿੱਚ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਆ ਆਪਾਂ ਸਾਰੇ ਜਾਣਦੇ ਆ ਬਹੁਤ ਵਾਰੀ ਖਬਰਾਂ ਕੀਤੀਆਂ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿੰਨੀ ਵਾਰੀ ਜਿਹੜੀਆਂ ਮੈਕਸੀਮਮ ਸਿਕਿਉਰਿਟੀ ਜੇਲਜ਼ ਨੇ ਉਹਨਾਂ ਦੇ ਵਿੱਚ ਡਰੋਨਾਂ ਦੇ ਰਾਹੀਂ ਨਸ਼ੇ ਜੇਲ੍ਹਾਂ ਦੇ ਵਿੱਚ ਪਹੁੰਚਦੇ ਆ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਹਥਿਆਰ ਆਉਂਦਾ ਮੋਬਾਈਲ ਆਉਂਦੇ ਪੈਸੇ ਆਉਂਦੇ ਤੇ ਪਤਾ ਨਹੀਂ ਕੀ ਕੀ ਕੁਝ ਆਉਂਦਾ ਉਹ ਸਿੱਧਾ ਆ ਕੇ ਜੇਲ੍ਹ ਦੇ ਵਿੱਚ ਜਿਹੜਾ ਬੰਦਾ ਅੰਦਰ ਬੈਠਾ ਆ ਉਹਦੇ ਤੱਕ ਪਹੁੰਚ ਜਾਂਦੇ ਆ ਜਿਹੜੀ ਇਹਨਾਂ ਦੀ ਕੈਨੇਡੀਅਨ ਕਾਰੈਕਸ਼ਨਲ ਆਫੀਸਰ ਦੀ ਯੂਨੀਅਨ ਆ ਉਹਨਾਂ ਨੇ ਹੱਥ ਜੋੜ ਕੇ ਰੋਲਾ ਪਾ ਕੇ ਇਹ ਗੱਲ ਕਹੀ ਸੀ ਕਿ ਸਾਡੇ ਕੋਲੇ ਨਾ ਤਾਂ ਸਟਾਫ ਹੈ ਨਹੀਂ ਨਾ ਸਾਡੇ ਕੋਲੇ ਟੈਕਨੋਲੋਜੀ ਹੈ ਕੰਧ ਦੇ ਉੱਪਰੋਂ ਡਰੋਨ ਆ ਕੇ ਅੰਦਰ ਜਿੱਥੇ ਉਹ ਅਪਰਾਧੀ ਬੈਠਾ ਉਹਦੇ ਸੈੱਲ ਦੀ ਵਿੰਡੋ ਦੇ ਬਾਹਰੋਂ ਆ ਕੇ ਉਹਨੂੰ ਹ ਇੱਕ ਕੰਮ ਤੇ ਇਹ ਕਰ ਸਕਦੇ ਵੀ ਜਿਹੜੀ ਟੈਕਨੋਲੋਜੀ ਆ ਜਿਹੜੀ ਡਰੋਨ ਨੂੰ ਡਿਟੈਕਟ ਕਰਕੇ ਉਹਨੂੰ ਮਾਰ ਮੁੜ ਦਵੇ ਉਹ ਹੈ ਨਹੀਂ ਹੁਣ ਦੂਜਾ ਕੰਮ ਇਹ ਆ ਕਿ ਬੰਦੇ ਉੱਤੇ ਨੂੰ ਸਾਰਾ ਦਿਨ ਦੇਖੀ ਜਾਂਦੇ ਆ ਵੀ ਕਿੱਧਰੋਂ ਡਰੋਨ ਆਉਂਦਾ ਉਹ ਹੋ ਨਹੀਂ ਸਕਦਾ ਅੱਛਾ ਹੁਣ ਉੱਥੇ ਖੜ ਕੇ ਦੇਖਣ ਵਾਲੇ ਬੰਦੇ ਵੀ ਹੈ ਨਹੀਂ ਕਿਉਂਕਿ ਸਟਾਫ ਘਟਾ ਤੇ ਡਰੋਨ ਸਿੱਧੇ ਸੈੱਲ ਦੀਆਂ ਖਿੜਕੀਆਂ ਤੱਕ ਜਦੋਂ ਆਉਣ ਲੱਗ ਪੈਂਦੇ ਜਿੱਦਾਂ Amazon ਦੀਆਂ ਡਿਲੀਵਰੀਆਂ ਹੁੰਦੀਆਂ ਤਾਂ ਫੇਰ ਇਹ ਨਸ਼ੇ ਦੀ ਮਾਤਰਾ ਵੀ ਅੰਦਰ ਵੱਧਦੀ ਆ ਆ ਹੋਰ ਵੀ ਸਮੱਸਿਆਵਾਂ ਆਉਂਦੀਆਂ ਸਟਾਫ ਦੀ ਕਮੀ ਆ ਤੇ ਉਤੋਂ ਹੁਣ ਜਿਹੜੀ ਆ ਗੱਲਬਾਤ ਪਤਾ ਲੱਗੀ ਆ ਕਿ ਪੁਲਿਸ ਕਿਤੇ ਨਾ ਕਿਤੇ ਸਾਰੇ ਕੁਝ ਤੇ ਇਨਵੋਲ ਆ ਮਾਮਲਾ ਸੱਚਮੁੱਚ ਬਹੁਤ ਗੰਭੀਰ ਪ੍ਰੋਗਰਾਮ ਦੇ ਅਗਲੇ ਹਿੱਸੇ ਵਿੱਚ ਆਪਾਂ ਤੁਹਾਡੇ ਨਾਲ ਬਲਵੰਸ਼ ਗੇੜਾ ਹੁਣਾਂ ਨਾਲ ਅਸੀਂ ਗੱਲਬਾਤ ਕੀਤੀ ਆ ਪਲੀ ਬਾਰੇ ਉਹ ਦੇਖਦੇ ਆ ਦੋਸਤੋ ਅੱਜ ਅਸੀਂ ਪੰਜਾਬੀ ਅੱਜ ਅਸੀਂ ਪੰਜਾਬੀ ਲੈਂਗੁਏਜ ਐਜੂਕੇਸ਼ਨ ਐਸੋਸੀਏਸ਼ਨ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਰਿਹਾ ਇਸ ਸਮਾਗਮ ਸੰਬੰਧੀ ਗੱਲਬਾਤ ਕਰਨ ਦੇ ਲਈ ਪਲਵੰਚ ਸਿੰਘ ਜੀ ਕੋਲ ਪਹੁੰਚੇ ਆ ਉਹਨਾਂ ਕੋਲ ਇਹ ਸਮਾਗਮ ਸੰਬੰਧੀ ਜਾਣਕਾਰੀ ਲੈਣੇ ਸਿਕੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ ਜੀਐਨਓ ਅਸੀ ਕਾਲ ਜੀ ਬਹੁਤ ਬਹੁਤ ਧੰਨਵਾਦ ਜਿਸ ਕਰਨ ਤੁਹਾਡਾ ਜੀ ਅਸੀਂ ਹਰ ਸਾਲ ਹੀ ਪਿਛਲੇ ਲੰਬੇ ਸਮੇਂ ਤੋਂ ਗੱਲਬਾਤ ਲੱਗਦਾ 10-15 ਸਾਲ ਤੋਂ ਕਰਦੇ ਆ ਰਹੇ ਆਂ ਆ ਪਲੀ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬੀ ਭਾਸ਼ਾ ਦੀ ਜਿਹੜੀ ਇਹਦੀ ਕੰਮ ਦੇ ਵਿੱਚ ਤਰੱਕੀ ਦੇ ਵਿੱਚ ਜਾਂ ਇੱਥੇ ਜੜਾ ਲਾਉਣ ਦੇ ਵਿੱਚ ਇਸ ਵਾਰ ਦਾ ਸਮਾਗਮ ਕਦੋਂ ਹੋ ਰਿਹਾ ਕਿੱਥੇ ਹੋ ਰਿਹਾ ਇਹਦੇ ਤੋਂ ਸ਼ੁਰੂ ਕਰਦੇ ਹਾਂ ਜੀ ਪਹਿਲੀ ਗੱਲ ਤਾਂ ਇਹ ਕਿ ਅਸੀਂ ਇਸ ਇਸ ਸਮਾਗਮ ਮੈਂ ਜਿਹੜਾ ਇਸ ਕਰਨ ਆਪਣੇ ताज पार्क कन्वेंशन सेंटर ਅਤੇ ਦੀਪਿੰਗ ਫਾਊਂਡੇਸ਼ਨ ਦੇ ਸਹਿਯੋਗ ਨਾਲ ਕਰ ਰਹੇ ਆ। ਅੱਛਾ ਜੀ। ਇਹ ਸਾਡਾ 21ਵਾਂ ਪ੍ਰੋਗਰਾਮ ਆ। ਜੀ। ਹਰ ਸਾਲ ਅਸੀਂ ਜਿਵੇਂ ਤੁਸੀਂ ਜਾਣਦੇ ਹੋ ਫਰਵਰੀ ਵਿੱਚ ਇਹ ਪ੍ਰੋਗਰਾਮ ਕਰਦੇ ਆ। ਅਅ ਐਸ ਵੀ ਆ ਵੀ 21 ਫਰਵਰੀ ਦਿਨ ਸ਼ਨੀਚਾਰਵਾਰ তাজਪਾਰਕ ਕਨਵੈਨਸ਼ਨ ਸੈਂਟਰ ਵਿੱਚ ਕਰ ਰਹੇ ਆ। ਜੀ। 12:30 ਤੋਂ 3 ਵਜੇ ਤੱਕ ਤੇ ਜਿੱਦਾਂ ਪਾਰਕਿੰਗ ਵੀ ਉੱਥੇ ਫ੍ਰੀ ਆ ਤੇ ਚਾਹ ਪਾਣੀ ਦਾ ਵੰਡਿਆ ਜਾ। ਜੀ ਸੋ ਇਸ ਕਰਕੇ ਅਸੀਂ ਮੇਕ ਸ਼ੂਰ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਸਜਣਾਉਂਦੇ ਆ ਉਹ ਕੰਫਰਟੇਬਲ ਫੀਲ ਕਰ ਲੈ। ਅ ਇਹਦੀ ਕੋਈ ਟਿਕਟ ਆ ਜਾਂ ਐਂਟਰੀ ਕਿਦਾਂ ਜੀ? ਕੋਈ ਟਿਕਟ ਨਹੀਂ ਕੋਈ ਐਂਟਰੀ ਫੀ ਨਹੀਂ ਕੋਈ ਰਜਿਸਟ੍ਰੇਸ਼ਨ ਨਹੀਂ। ਜਸਟ ਕਮ ਇਨ ਐਂਡ ਇੰਜੋਏ। ਅ ਕੌਣ ਕੌਣ ਬੁਲਾ ਰਹੇ ਨੇ ਤੇ ਸਮਾਗਮ ਦੀ ਰੂਪਰੇਖਾ ਥੋੜੀ ਜੀ ਸਾਨੂੰ ਜੇ ਦੱਸੋ। ਹਾਂ ਜੀ। ਸਮਾਗਮ ਦੀ ਰੂਪਰੇਖਾ ਅਸੀਂ ਇਸ ਤਰ੍ਹਾਂ ਕੀਤੀ ਆ ਇਸ ਕਾਰਨ ਕਿ ਬੱਚਿਆਂ ਨੂੰ ਅਸੀਂ ਇਨਕਰੇਜ ਕਰ ਰਹੇ ਹਾਂ। ਤੁਸੀਂ ਚਾਹੁੰਦੇ ਕਿ ਸਾਡੇ ਬੱਚੇ ਮੋਰੇ ਆਉਣ ਔਰ ਬੱਚੇ ਐਕਟਿਵ ਪਾਰਟ ਲੈਣ। ਔਰ ਇਸ ਕਰਕੇ ਅਸੀਂ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਦੇ ਬੱਚਿਆਂ ਨੂੰ ਲਾਈਨ ਅਪ ਕੀਤਾ ਉਹ ਡਿਫਰੈਂਟ ਆਪਣੇ ਪ੍ਰੋਗਰਾਮ ਪੇਸ਼ ਕਰਨਗੇ ਇੱਕ ਛੋਟੀ ਵੀਡੀਓ ਵੀ ਉਹਨੇ ਬਣਾਈ ਹੈ ਬੱਚਿਆਂ ਨੇ ਆਪਣੇ ਨੇ ਜੀ ਤੇ ਕੁਝ ਹੋਰ ਵੀ ਪ੍ਰੋਗਰਾਮ ਕਾਫੀ ਹੋ ਨਹੀਂ ਉਲਿਖ ਕੋਇਆ ਸੋ ਬੱਚਿਆਂ ਦੇ ਬਿਨਾ ਅਸੀਂ ਆਪਣੇ ਬਲਤੇਸ਼ ਸਿੰਘ ਢਿੱਲੋਂ ਜਿਹੜੇ ਅੱਗੇ RCMP ਦੇ ਆਫੀਸਰ ਸੀਗੇ ਤੇ ਹੁਣ ਉਹ ਸੈਨੇਟਰ ਆ ਤੁਹਾਨੂੰ ਬੜਾ ਮਾਣ ਹੈ ਉਹਨਾਂ ਤੇ ਜੋ ਉਹਨਾਂ ਦੀਆਂ ਪ੍ਰਾਪਤੀਆਂ ਸੋ ਅਸੀਂ ਉਹਨਾਂ ਨੂੰ ਇਨਵਾਈਟ ਕੀਤਾ ਵਲਟੇਜ ਨੂੰ ਬਲਟੇਜ ਨੂੰ ਇਸ ਕਰਕੇ ਅਸੀਂ ਇਨਵਾਈਟ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਬੱਚਿਆਂ ਨਾਲ ਔਰ ਆਪਣੇ ਕਮਿਊਨਿਟੀ ਨਾਲ ਸ਼ੇਅਰ ਕਰੇ ਕਿ ਪੰਜਾਬੀ ਨੇ ਉਹਨਾਂ ਦੀ ਐਜ਼ ਅ ਆਰਸੀਪੀ ਆਫੀਸਰ ਔਰ ਐਜ਼ ਅ ਸੈਨੇਟਰ ਕਿਵੇਂ ਹੈਲਪ ਕੀਤੀ ਹੈ ਕਿਵੇਂ ਉਹਨਾਂ ਲਈ ਉਹ ਸਹਿਯੋਗ ਹੈ ਕਿਵੇਂ ਸਮਝੋ ਲਾਭਦਾਖਸ਼ਤਾਤ ਹੋਈ ਪੰਜਾਬੀ ਮਾਂ ਬੋਲੀ ਸੋ ਉਹ ਆਪਣਾ ਉਹ ਸ਼ੇਅਰ ਕਰਨ ਜੈਸੀ ਸੁੰਨੜ ਜਿਹੜੀ ਆਪਣੀ ਐਮਐਲਏ ਵੀ ਆ ਸਰੀ ਨਿਊਟਨ ਤੋਂ ਤੇ ਹੁਣ ਉਹ ਹੈਗੀ ਆਪਣੀ ਮਿਨਿਸਟਰ ਆਫ ਐਜੂਕੇਸ਼ਨ ਮਿਨਿਸਟਰ ਆਫ ਹਾਈਰ ਐਜੂਕੇਸ਼ਨ ਉਹ ਉਰੂਬੀਆ ਸੈਨ ਵਾਈਟ ਕੀਤਾ ਜੈਸੀ ਵਿਲ ਬੀ ਵਨ ਆਫ ਦਾ ਮੇਨ ਸਪੀਕਰਸ ਟੂ ਜੀ ਔਰ ਜੈਸੀ ਨੂੰ ਅਸੀਂ ਇਹ ਬੇਨਤੀ ਕੀਤੀ ਆ ਕਰ ਰਹੇ ਆ ਵੀ ਪੋਸਟ ਸੈਕੰਡਰੀ ਲੈਵਲ ਤੇ ਗਵਰਨਮੈਂਟ ਪੰਜਾਬੀ ਲਈ ਕੀ ਕਰ ਰਹੀ ਆ ਅੱਛਾ ਜਿਵੇਂ ਤੁਸੀਂ ਜਾਣਦੇ ਹੋ ਕਿ ਆਪਣੇ ਹੁਣ ਕਾਫੀ ਹਾਈ ਸਕੂਲ ਆ ਜਿੱਥੇ ਪੰਜਾਬੀ ਚੱਲ ਰਹੀ ਆ ਯੂਨੀਵਰਸਿਟੀਆਂ ਕਾਲਜਾਂ ਚ ਪੰਜਾਬੀ ਚੱਲ ਰਹੀ ਆ ਸੋ ਉੱਚ ਉਹਨਾਂ ਦਾ ਬੜਾ ਜੋਰ ਆ ਰਿਹਾ ਸੋ ਦੋਏ ਮੇਨ ਸਪੀਕਰ ਹੋ ਆ ਤੇ ਉਸ ਤੋਂ ਬਿਨਾ ਹੋਰ ਵੀ ਸਾਡੇ 4-5 ਹੋਰ ਸਪੀਕਰ ਹੈਗੇ ਟੀਚਰ ਵੀ ਬੋਲ ਰਹੇ ਆ ਬਿ ਪੰਜਾਬੀ ਦਾ ਕਿਵੇਂ ਸਮਝੋ ਪ੍ਰਸਾਰ ਹੋਇਆ ਕਿਵੇਂ ਅਸੀਂ ਕੋਸ਼ਿਸ਼ਾਂ ਕਰ ਰਹੇ ਆ ਸੋ ਓਨ ਦਾ ਹੋਲ ਜਿਹੜਾ ਮੇਨ ਪ੍ਰੋਗਰਾਮ ਆ ਉਹ ਸਿਰਫ ਮਾਂ ਬੋਲੀ ਪੰਜਾਬੀ ਤੇ ਫੋਕਸ ਹੈ ਥੋੜਾ ਜਿਹਾ ਮਾਂ ਬੋਲੀ ਦਿਵਸ ਜਿਹੜਾ ਹੁੰਦਾ ਫਰਵਰੀ ਦੇ ਵਿੱਚ ਹਰ ਸਾਲ ਆਪਾਂ ਕਰਦੇ ਆ ਇਹਦੇ ਪਿਛੋਕੜ ਬਾਰੇ ਸਾਨੂੰ ਦੱਸਿਓ ਹਾਂਜੀ ਇਹ ਹੋਇਆ 1999 ਵਿੱਚ ਸ਼ੁਰੂ ਜਿਵੇਂ ਤੁਸੀਂ ਜਾਣਦੇ ਹੋ ਕਿ 1971 ਵਿੱਚ ਬੰਗਲਾਦੇਸ਼ ਬਣਿਆ ਜੀ ਈਸਟ ਪਾਕਿਸਤਾਨ ਸੀ ਤੇ ਵੈਸਟ ਪਾਕਿਸਤਾਨ ਸੀ ਈਸਟ ਪਾਕਿਸਤਾਨ ਬੰਗਲਾਦੇਸ਼ ਬਣ ਗਿਆ ਉੱਥੇ ਜਿਹੜੀ ਅਫੀਸ਼ੀਅਲ ਲੈਂਗੁਏਜ ਸੀਗੀ ਉਹ ਹਾਲੇ ਵੀ ਉਰਦੂ ਸੀ 1971 ਔਰ لیکن ਜਿਹੜੇ ਪੰਗਾਲੀ ਆ ਉਹ ਬਹੁਤ ਆਪਣੀ ਮਾਂ ਬੋਲੀ ਦੇ ਬਹੁਤ ਪ੍ਰੇਮੀ ਆ। ਉਹਨੇ ਬਹੁਤ ਸਟਰਗਲ ਕੀਤੀ ਉਹਨੇ ਕਿਹਾ ਵੀ بنگਲਾਦੇਸ਼ ਵਿੱਚ ਬੰਗਲਾ ਮਾਂ ਬੋਲੀ ਹੋਣੀ ਚਾਹੀਦੀ। ਨੈਸ਼ਨਲ ਲੈਂਗੁਏਜ ਬੰਗਲਾ ਆ ਨਾ ਕਿ ਉਰਦੂ। ਉਹਨੇ ਬਹੁਤ ਸਟਰਗਲ ਕੀਤੀ ਔਰ ਕਈਆਂ ਨੇ ਕੁਰਬਾਨੀਆਂ ਵੀ ਦਿੱਤੀਆਂ। ਸੋ ਉਹ ਉਹਨੇ ਫਿਰ ਯੂਨਾਈਟਿਡ ਨੇਸ਼ਨਸ ਨੂੰ ਵੀ ਅਪਰੋਚ ਕੀਤਾ। ਫਿਰ 1999 ਵਿੱਚ ਜਿਹੜੀ ਯੂਨਾਈਟਿਡ ਨੇਸ਼ਨ ਦੀ ਇੱਕ ਏਜੰਸੀ ਆ ਯੂਨੈਸਕੋ ਯੂਨਾਈਟਿਡ ਨੇਸ਼ਨਸ ਐਜੂਕੇਸ਼ਨਲ ਸਾਇੰਟਿਫਿਕ ਕਲਚਰਲ ਆਰਗੇਨਾਈਜੇਸ਼ਨ ਉਹ ਨੂੰ ਉਨੀ ਕਨਵਿੰਸ ਕਰਤਾ ਬਈ ਇੱਕ ਦਿਨ ਸਾਲ ਵਿੱਚ ਤੁਹਾਨੂੰ ਮਾਂ ਬੋਲੀ ਲਈ ਵੀ ਸਮਰਪਿਤ ਉਹਨਾਂ ਕਰਨਾ ਚਾਹੀਦਾ ਸੋ ਉਸ ਦਿਨ ਤੋਂ ਫਿਰ ਯੂਨੈਸਕੋ ਨੇ ਇਹ ਰੈਜ਼ੋਲੂਸ਼ਨ ਪਾਸ ਕਰਤਾ ਕਿ 21 ਫਰਵਰੀ ਹਰ ਸਾਲ ਦਾ 21 ਫਰਵਰੀ ਅੰਤਰਰਾਸ਼ਟਰੀ ਮਾਂ ਬੋਲੀ ਦਿਨ ਹੋਗਾ ਸੋ ਅਸੀਂ ਫਿਰ ਦੋ ਤਿੰਨ ਸਾਲ ਬਾਅਦ ਤੋਂ ਅਸੀਂ ਵੀ ਸ਼ੁਰੂ ਕਰਤਾ ਸੋ ਹੁਣ ਸਾਡਾ 21 ਮਾਂ ਮਾਂ ਬੋਲੀ ਦਿਨ ਹੈ ਔਰ ਸਾਰੀ ਦੁਨੀਆ 'ਚ ਮਾਂ ਬੋਲੀ ਜਨ ਮਨਾਇਆ ਜਾਂਦਾ ਕਿਉਂਕਿ ਠੀਕ ਹੈ ਆਪਣੀ ਮਾਂ ਬੋਲੀ ਪੰਜਾਬੀ ਆ ਜੀ ਜੀ ਲੇਕਿਨ ਬਾਕੀ ਵੀ ਮਾਂ ਬੋਲੀਆਂ ਦਾ ਅਸੀਂ ਪੂਰਾ ਸਤਿਕਾਰ ਕਰਦੇ ਆ ਹਰ ਇੱਕ ਦੀ ਮਾਂ ਬੋਲੀ ਆਪਣੇ ਲਈ ਬਹੁਤ ਸਪੈਸ਼ਲ ਹੈ ਉਹਨਾਂ ਲਈ ਸੋ ਇਸ ਕਰਕੇ ਬਹੁਤ ਸਪੈਸ਼ਲ ਦਿੰਦੇ ਆ ਪੰਜਾਬੀ ਨੂੰ ਤੁਸੀਂ ਬਹੁਤ ਬਦਲਦੇ ਦੇ ਦੇਖਿਆ ਇੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਐਜੂਕੇਸ਼ਨ ਸਿਸਟਮ ਦੇ ਵਿੱਚ ਔਰ ਇਸ ਤਰੀਕੇ ਨਾਲ ਬੜਾ ਮਾਣ ਹੁੰਦਾ ਹੈ ਸਾਰਾ ਕੁਝ ਦੇਖ ਕੇ ਕਿ ਇੱਥੇ ਪੰਜਾਬੀ ਦੀ ਇੰਨੀ ਜ਼ਿਆਦਾ ਉਹਦਾ ਉਹਦੀ ਐਗਜ਼ਿਸਟੈਂਸ ਹੈਗੀ ਆ ਹਾਂਜੀ ਕੀ ਲੱਗਦਾ ਜੀ ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਕੀ ਤਬਦੀਲੀ ਆਪਰੀ ਪੰਜਾਬੀ ਦੀ ਇਸ ਕਰਕੇ ਰੀ ਲੀਜਰ ਵਿੱਚ ਤੁਸੀਂ ਕਹਾਂ ਬਹੁਤ ਬਹੁਤ ਤਰੱਕੀ ਹੋਈ ਆ ਹੁਣ ਇਸ ਵੇਲੇ ਦੇਖੋ ਵੈਨਕੂਵਰ 에어ਪੋਰਟ ਸਟਾਰਟ ਕਰਨਾ ਜੀ ਵੈਨਕੂਵਰ ਇੰਟਰਨੈਸ਼ਨਲ 에어ਪੋਰਟ ਦੁਨੀਆ ਦੀ ਇੱਕੋ ਇੱਕਲੀ 에어ਪੋਰਟ ਆ ਜਿੱਥੇ ਤੁਹਾਨੂੰ ਆਉਂਦਿਆਂ ਨੂੰ ਜੀਆਂ ਕਹਿੰਦੇ ਪੰਜਾਬੀ ਚ ਔਰ ਪੰਜਾਬੀ ਸਰਵਿਸ ਆ ਇੱਕ ਹੋਰ ਵੀ ਅਸੀਂ ਕਹਿੰਦੇ ਵੈਨਕੂਵਰ 에어ਪੋਰਟ ਨਾਲ ਕਾਫੀ ਕੰਮ ਕਰ ਰਹੇ ਆ ਸਾਧੂ ਮੈਂ ਬੀਨਿੰਗ ਦਾ ਮੈਂ ਸੀ ਕਾਫੀ ਉਹਨਾਂ ਨਾਲ ਸੰਪਰਕ ਰੱਖਦੇ ਆ ਉਥੇ ਤੁਸੀਂ ਆਉਨੇ ਆ ਗੱਲ ਉਤਰਦੇ ਆ ਸਿਰਫ ਪੰਜਾਬੀ ਕਹਿ ਦਿਓ ਉਹ ਨਹੀਂ ਤੁਹਾਨੂੰ ਪੰਜਾਬੀ ਵਰਕਰ ਨਾਲ ਕਨੈਕਟ ਕਰ ਦੇਣਾ ਔਰ ਪੰਜਾਬੀ 'ਚ ਸਾਰੇ ਫਾਰਮ ਆ ਸਭ ਕੁਝ ਪੰਜਾਬੀ 'ਚ ਸੋ ਇਸ ਤੋਂ ਪਰੇ ਆਪਾਂ ਕੀ ਕਰ ਸਕਦੇ ਆ ਸੋ ਸਾਨੂੰ ਬਹੁਤ ਮਾਣ ਆ ਉਹਨਾਂ ਤੇ ਮਾਨ ਬੈਣ ਉਹ ਹਰ ਵੇਲੇ ਸਾਡੇ ਨਾਲ ਸਹਿਯੋਗ ਦਿੰਦੇ ਆ ਬਾਕੀ ਚਲੇ ਜਾਓ ਤੁਸੀਂ ਕਮਿਊਨਿਟੀ 'ਚ ਜੀ ਬੈਂਕਾਂ ਕ੍ਰੈਡਿਟ ਯੂਨੀਆ ਬਿਜ਼ਨਸ ਜਿੱਥਾ ਉਹਨਰੇ ਏਟੀਐਮ ਜਿਹੜੀ ਉਹ ਹੁਣ ਪੰਜਾਬੀ ਸਰਵਿਸ ਕਰਦੇ ਦਿੰਦੇ ਆ ਆਈਸੀਬੀਸੀਆ ਕਲੇਮ ਸਰਵਿਸ ਪੰਜਾਬੀ ਚ ਦਿੰਦੀ ਆ ਬਿਜ਼ਨਸ ਅਚ ਸਾਈਨ ਲੱਗ ਹੋਈਆਂ ਅਸੀਂ ਪੰਜਾਬੀ ਬੋਲਦੇ ਆ ਔਰ ਇਸ ਵੇਲੇ ਪੰਜਾਬੀ ਰੋਜ਼ਗਾਰ ਦੀ ਭਾਸ਼ਾ ਬਣ ਗਈ ਆ ਜੀ ਇਹ ਆਪਣੇ ਤਕਰੀਬਨ 2 ਮਿਲੀਅਨ ਤੋਂ ਵੀ ਜ਼ਿਆਦਾ ਪੰਜਾਬੀ ਕਿਹਨਾਰੇ ਤੇ ਵਸ ਰਹੇ ਇਸ ਵੇਲੇ ਇਸ ਕਰਕੇ ਬਹੁਤ ਵੱਡਾ ਕੰਜ਼ਿਊਮਰ ਬੇਸ ਆ ਉਹਦੇ ਨਾਲ ਪੰਜਾਬੀ ਇੱਕ ਰੁਜ਼ਗਾਰ ਦੀ ਪਾਸ਼ਾ ਬਣ ਗਈ ਆ ਕਿਉਂਕਿ ਲੋਕ ਹਾਰ ਕਰਦੇ ਆ ਪੰਜਾਬੀ ਸਪੀਕਰਸ ਨੂੰ ਕਿਉਂਕਿ ਉਹਨਾਂ ਨੂੰ ਕੇਟਰ ਕਰਨਾ ਪੰਜਾਬੀ ਕਮਿਊਨਿਟੀ ਲਈ ਸੋ ਇਸ ਕਰਕੇ ਉਹ ਬਹੁਤ ਬਾਕੀ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਅਸੀਂ ਬਾਰਡਰ ਤੇ ਕੀਤਾ ਅਪਰੋਚ ਜਦੋਂ ਵੀ ਸਾਨੂੰ ਕੋਈ ਉਹਨੂੰ ਕੋਈ ਅਪਰੋਚ ਕਰਦਾ ਇਸ ਕਰਨਾ ਅਸੀਂ ਆਲ ਅਪ ਕਰਦੇ ਆ ਸਾਨੂੰ ਅਪਰੋਚ ਕੀਤਾ ਵੇ ਬਾਰਡਰ ਤੇ ਸਾਈਨਾਂ ਹੋਣੀਆਂ ਚਾਹੀਦੀਆਂ ਜਿਵੇਂ ਆਪਾਂ ਵਾਸ਼ਿੰਗਟਨ ਸਟੇਟ ਤੋਂ ਆਉਣੇ ਆ ਬੀਸੀ ਚ ਜਾਂ ਉਧਰੋਂ ਅਲਾਸਕਾ ਤੋਂ ਆਉਣੇ ਆ ਜਾਂ ਅਲਬਰਟਾ ਤੋਂ ਆਉਣੇ ਆ ਕੋਸ਼ਿਸ਼ ਹਮ ਗਵਰਨਮੈਂਟ ਨੂੰ ਅਪਰੋਚ ਕੀਤਾ ਵੀ ਉੱਥੇ ਪੰਜਾਬੀ ਚ ਵੈਲਕਮਿੰਗ ਸਾਈਨਾਂ ਚਾਹੀਦੀਆਂ ਜੀ ਆਇਆਂ ਨੂੰ ਜਦੋਂ ਜਾਂਦੇ ਆ ਤੁਹਾਡਾ ਧੰਨਵਾਦ ਫਿਰ ਮੁੜ ਕੇ ਆਉਣਾ ਸਮਥਿੰਗ ਲਾਈਕ ਥਰ ਇਨ ਬਾਰਡਰ ਪੋਰਟਸ ਤੇ ਇਸੇ ਚੋਨੇ ਵੈ ਸਾਈਨਾਂ ਲੱਗਣ ਮੈਂ ਮਿਨਿਸਟਰ ਨਾਲ ਗੱਲ ਕੀਤੀ ਉਹ ਫਾਲੋਅ ਅਪ ਕਰ ਰਹੇ ਆ ਫਿਰ ਸਾਨੂੰ ਅਪਰੋਚ ਕੀਤਾ ਕਿਸੇ ਨੇ ਬਲੱਡ ਸਰਵਿਸ ਲਈ ਅੱਛਾ ਜੀ ਵੀ ਜਿਹੜੀ ਬਲੱਡ ਸਰਵਿਸ ਆਪਨੇ ਪੰਜਾਬੀ ਬਹੁਤ ਬਲੱਡ ਦਦੇ ਆ ਬਿਲਕੁਲ ਜੀ ਤੇ ਉਹਨੇ ਕਮਿਊਨਿਟੀਆਂ ਦੇ ਫੋਨ ਆਏ ਵੀ ਆ ਪੰਜਾਬੀ ਚ ਨਹੀਂ ਉਹਨਾਂ ਦੀ ਸਰਵਿਸ ਮੈਂ ਉਹਨਾਂ ਨੂੰ ਅਪਰੋਚ ਕੀਤਾ ਮੈਂ ਕਿਹਾ ਵੀ ਦੇਖੋ ਸਾਡੇ ਪੰਜਾਬੀ ਬਹੁਤ ਬਲੱਡ ਦਿੰਦੇ ਆ ਇਸ ਕਰਕੇ ਤੁਹਾਨੂੰ ਚਾਹੀਦਾ ਵੇ ਪੰਜਾਬੀ ਚ ਵੀ ਬਲੱਡ ਸਰਵਸ ਤੁਸੀਂ ਪ੍ਰੋਵਾਈਡ ਕਰੋ ਤੇ ਉਹ ਹੁਣ ਕਰ ਰਹੇ ਆ ਦੇ ਆਰ ਲੁਕਿੰਗ ਇਨ ਟੂ ਥੈਟ ਕਿਉਂਕਿ ਇਹ ਵੀ ਬਹੁਤ ਚੰਗੀ ਸਰਵਸ ਆ ਔਰ ਕਮਿਊਨਿਟੀ ਸਰਵਸ ਆ ਤੇ ਹੋਰ ਵੀ ਜਿੱਥੇ ਕਿੱਥੇ ਵੀ ਜੇ ਸਾਨੂੰ ਪਤਾ ਲੱਗਦਾ ਕੋਈ ਆਉਂਦਾ ਦੱਸਦਾ ਸਾਨੂੰ ਵੀ ਆਹ ਕਰਨਾ ਚਾਹੀਦਾ ਅਸੀਂ ਫਾਲੋਅ ਅਪ ਕਰਦੇ ਆ ਸੋ ਪਲੀਜ਼ਲੀ ਬਹੁਤ ਉਜਦਾ ਕੋਸ਼ਾ ਪੂਰੀਆਂ ਕਰ ਰਹੀ ਹੈ ਸਕੂਲਾਂ ਦੇ ਵਿੱਚ ਹੁਣ ਕੀ ਸਥਿਤੀ ਹੈ ਜੀ ਪੰਜਾਬੀ ਦੀ ਅਪਡੇਟ ਸਕੂਲਾਂ ਚ ਯੂਨੀਵਰਸਿਟੀ ਚ ਪੰਜਾਬੀ ਬਹੁਤ ਸੋਹਣੀ ਚੱਲ ਰਹੀ ਹੈ ਕਾਲਜਾਂ ਚ ਹਾਈ ਸਕੂਲ ਲੈਵਲ ਤੇ ਹੈ ਜੀ ਯੂਨੀਵਰਸਿਟੀ ਚ ਜਿੱਦਾਂ ਅਸੀਂ ਚੌਹਾਂ ਯੂਨੀਵਰਸਿਟੀ ਨੂੰ ਅਪਰੋਚ ਕੀਤਾ ਸੀ ਤੇ ਉੱਥੇ ਹੁਣ ਜਿਹੜੀ ਲੈਂਗੁਏਜ ਕਿਉਂਕਿ ਗ੍ਰੈਜੂਏਸ਼ਨ ਲਈ ਇੱਕ ਲੈਂਗੁਏਜ ਕੋਰਸ ਚਾਹੀਦਾ ਪੰਜਾਬੀ ਹੁਣ ਰੈਕਗਨਾਈਜ਼ਡ ਐਸ ਲੈਂਗੁਏਜ ਕੋਰਸ ਸੋ ਯੂਵੀਸੀ ਸਮਰਫ੍ਰੇਜ਼ ਯੂਨੀਵਰਸਿਟੀ ਯੂਨੀਵਰਸਿਟੀ ਆਫ ਫਰੇਜ਼ਰ ਵੈਲੀ ਤੇ ਕਾਟਨ ਇਹ ਸਾਰੇ ਪੰਜਾਬੀ ਆਫਰ ਕਰ ਰਹੇ ਆ अच्छा जी हां जी ਸਰੀ ਵਿੱਚ 8 7 8 ਸਕੂਲ ਹੈ ਜਿਹੜੇ ਪੰਜਾਬੀ ਆਫਰ ਕਰ ਰਹੇ ਆ ਕুইਨਸਵਰ ਮਿਡਲ ਸਕੂਲ ਪੰਜਾਬੀ ਚੱਲ ਰਹੀ ਆ ਨਿਊ ਬਸਮਰ ਸੈਕੰਡਰੀ ਪੰਜਾਬੀ ਚੱਲ ਰਹੀ ਆ ਐਬਸਫੋਰਡ ਪੰਜ ਛੇ ਸਕੂਲ ਹੈ ਜਿੱਥੇ ਪੰਜਾਬੀ ਚੱਲ ਰਹੀ ਐਲੀਮੈਂਟਰੀ ਮਿਡਲ ਸਕੂਲ ਤੇ ਹਾਈ ਸਕੂਲ ਤੇ ਜਿਹੜੀ ਸਾਡੀ ਇੱਕ ਹੋਰ ਜਿਹੜੀ ਸਾਡੀ ਸਮਝੋ ਬਈ ਡਿਸਪਾਇੰਟਮੈਂਟ ਆ ਮਯੂਸੀ ਆ ਉਹ ਸਰੀ ਦੇ ਐਲੀਮੈਂਟਰੀ ਸਕੂਲਾਂ ਦੇ ਕਿਉਂਕਿ ਸਰੀਕ ਆਪਣੇ 101 ਐਲੀਮੈਂਟਰੀ ਸਕੂਲ ਆ ਇਸ ਕਰਨਾ ਅੱਛਾ ਜੀ ਜਿਨ੍ਹਾਂ ਚੋਂ 15 20 ਐਸੇ ਸਕੂਲ ਆ ਜਿੱਥੇ ਘੱਟੋ ਘੱਟ 70 80% ਆਪਣੇ ਪੰਜਾਬੀ ਬੱਚੇ ਆ ਅਸੀਂ ਪੇਰੈਂਟਸ ਨੂੰ ਅਪੀਲ ਕਰ ਰਹੇ ਆ ਵੀ ਤੁਸੀਂ ਸਾਈਨ ਅਪ ਕਰੋ ਕਿਉਂਕਿ ਹੁਣ ਜਿਹੜੀ ਹੈ ਬਾਲੀ ਘੜੀ ਜਿਹੜੀ ਪ੍ਰੋਵੀਜ਼ਨ ਆ ਉਹ ਇੱਕ ਗ੍ਰੇਡ 5ਵੀਂ ਤੋਂ 8ਵੀਂ ਤੱਕ ਬੱਚਿਆਂ ਨੂੰ ਇੱਕ ਸੈਕੰਡ ਲੈਂਗੁਏਜ ਜ਼ਰੂਰ ਲੈਣੀ ਪੈਂਦੀ ਆ ਜੀ 6 ਲੈਂਗੁਏਜes ਵਿੱਚ ਪੰਜਾਬੀ ਵੀ ਆ ਅਸੀਂ ਬੱਚੇ ਪੇਰੇ ਤੋਂ ਇਹ ਅਪੀਲ ਕਰਦੇ ਆਂ ਵੀ ਤੁਸੀਂ ਬੱਚਿਆਂ ਨੂੰ ਪੰਜਾਬੀ ਦਿਓ ਕਿਉਂਕਿ ਪੰਜਾਬੀ ਬੱਚੇ ਜੇ ਬੱਚੇ ਹੁਣ ਤੇ ਪੰਜਾਬੀ ਨਾਲ ਜੁੜਨਗੇ ਕਹਾ 8ਵੀਂ 9ਵੀਂ 10ਵੀਂ 11ਵੀਂ 12ਵੀਂ ਕਾ ਯੂਨੀਵਰਸਿਟੀ ਤੱਕ ਤੁਰਤੋਂ ਜਾਣਗੇ ਤੇ ਪੰਜਾਬੀ ਦਾ ਫਾਇਦਾ ਵੀ ਬਹੁਤ ਆ ਲੇਕਿਨ ਸਰੀ ਐਲਮਟ ਸਕੂਲਾਂ ਸਾਨੂੰ ਇੰਨੀ ਜਿੱਦਾਂ ਕਾਮਯਾਬੀ ਨਹੀਂ ਮਿਲ ਰਹੀ ਜਿੰਨੀ ਚਾਹੀਦੀ ਮਾਪੇ ਸਾਈਨ ਅਪ ਨਹੀਂ ਕਰਦੇ ਮਾਪੇ ਸਾਈਨ ਅਪ ਨਹੀਂ ਕਰਦੇ ਕਿਉਂਕਿ ਬੱਚੇ ਬੱਚੇ ਤਾਂ ਮਜਬੂਰ ਆ ਮਾਪਿਆਂ ਨੇ ਸਾਈਨ ਕਰਨਾ ਫਾਰਮ ਤਾਂ ਉਹਨੀ ਪੰਜਾਬੀ ਲਾਉਣੀ ਹੈ ਕਟੂਕਟ 25 ਬੱਚੇ ਚਾਹੀਦੇ ਐ ਇੱਕ ਕਲਾਸ ਲਈ ਸੋ ਉਹ ਹਾਲੇ ਵੀ ਉਹ ਸਾਡੇ ਲਈ ਇੱਕ ਪਲਗ ਤੁਸੀਂ ਵੀ ਪਾ ਦਿਓ ਕਿ ਬੱਚਿਆਂ ਨੂੰ ਸਾਈਨ ਅਪ ਕਰੋ ਪੰਜਾਬੀ ਜਾ ਕੇ ਪ੍ਰਿੰਸੀਪਲ ਨਾਲ ਗੱਲ ਕਰੋ ਵੀ ਅਸੀਂ ਬੱਚੇ ਨੂੰ ਆਪਣੇ ਨੂੰ ਪੰਜਾਬੀ ਕਲਾਸ ਪਾਉਣਾ ਚਾਹੁੰਦੇ ਆ ਅਸੀਂ ਚਾਹੁੰਦੇ ਵੀ ਸਕੂਲ ਵਿੱਚ ਪੰਜਾਬੀ ਕਲਾਸ ਹੋਣਗੇ ਤਾਂ ਕਿ ਹੋਰ ਪੇਰੈਂਟਸ ਵੀ ਨਾਲ ਇਕੱਠੇ ਹੋ ਕੇ ਹੰਬੜਾ ਮਾਰ ਕਾਰਨ ਕੀ ਲੱਗੋ ਜੀ ਕਾ ਨਹੀਂ ਸਾਨੂੰ ਸਮਝ ਨਹੀਂ ਆਉਂਦੀ ਕਿ ਕਿਉਂ ਨਹੀਂ ਪੇਰੈਂਟਸ ਬੱਚਿਆਂ ਨੂੰ ਰਜਿਸਟਰ ਕਰਾਰਾ ਪੰਜਾਬੀ ਕਲਾਸਾਂ ਚ ਹੂੰ ਇਹ ਸਭ ਸਾਰੇ ਕਿਉਂਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਤੁਹਾਡੇ ਥਰੂ ਮੀਡੀਆ ਥਰੂ ਨਿਊਜ਼ਪੇਪਰ ఎవਰੀਥਿੰਗ ਤੇ ਇਵਨ ਕਰੀਬੀ ਜਾ ਕੇ ਅਸੀਂ ਕੋਸ਼ਿਸ਼ ਕੀਤੀ ਆ 6 ਸਕੂਲਾਂ ਦੇ ਸੀ ਐਲੀਮੈਂਟਰੀ ਪੰਜਾਬੀ ਜਿੱਥੇ ਚੱਲਦੀ ਚੀਜ਼ ਦੋ ਰਹਿ ਗਿਆ ਸੋ ਉਹ ਵੀ ਸਾਨੂੰ ਬੜੀ ਮਜੂਰੀ ਆ ਉਹ ਅਸੀਂ ਉਹਦਾ ਕਾਰਨ ਰੱਬ ਰਹਾ ਵੀ ਕੀ ਗੱਲ ਫਿਰ ਸਾਈਨ ਅਪ ਕਿਉਂ ਨਹੀਂ ਕਰਦੇ ਬੱਚੇ ਉਹ ਹਲੇ ਵੀ ਸਾਡੇ ਰਿਪੋਰਟ ਲੈ ਕੁਐਸਚਨ ਮਾਰ ਜੇ 25 ਵਿਦਿਆਰਥੀ ਸਕੂਲ ਦੇ ਵਿੱਚ ਹੋ ਜਾਂਦੇ ਆ ਤਾਂ ਸਕੂਲ ਕਲਾਸ ਸ਼ੁਰੂ ਕਰ ਦਿੰਦਾ ਹਾਂਜੀ ਕਰਨੀ ਪੈਂਦੀ ਫਿਰ ਤਾਂ ਸਕੂਲ ਨੂੰ ਕਿਉਂਕਿ ਸਾਡਾ ਹੱਕ ਆ ਜਿੱਦਾਂ ਬੱਚੇ ਪੇਰੈਂਟਸ ਕਹਿੰਦੇ ਅਸੀਂ ਪੰਜਾਬੀ ਰੈਕੋਗਨਾਈਜ਼ ਲੈਂਗੁਏਜ ਅਸੀਂ ਆਪਣੇ ਬੱਚੇ ਨੂੰ ਪੰਜਾਬੀ ਕਲਾਸ ਰਜਿਸਟਰ ਕਰਾਉਣਾ ਚਾਹੁੰਦੇ ਆ ਸੋ ਸਕੂਲ ਨੂੰ ਆਫਰ ਕਰਨੀ ਪੈਣੀ ਆ ਸੋ ਇਸ ਕਰਕੇ ਕਿਉਂਕਿ ਇੱਕ ਹੋਰ ਤੁਸੀਂ ਪੁਆਇੰਟ ਸੋਣਾ ਰੇਜ਼ ਕੀਤਾ ਜਦ ਅਸੀਂ ਸਰੀ ਸਕੂਲ ਬੋਰਡ ਨੂੰ ਪਹਿਲਾਂ ਅਪਲਾਈ ਕੀਤਾ ਅਪਰੋਚ ਕੀਤਾ ਨਾ ਉਹ ਸਾਨੂੰ ਕਹਿੰਦੇ ਵੀ ਤੁਸੀਂ ਪੇ ਕਰੋ। ਅੱਛਾ ਤੁਸੀਂ ਕਿਹਾ ਵੀ ਤੁਸੀਂ ਦੂਜੇ ਸਬਜੈਕਟ ਭਾਉਨੇ ਹੋ ਮਾਪਿਆਂ ਨੂੰ ਕਹਿੰਨੇ ਪੇ ਕਰੋ। ਵੀ ਸਾਡੇ ਵੀ ਪੰਜਾਬੀ ਬੱਚਿਆਂ ਦੇ ਮਾਪੇ ਜਿਹੜੇ ਉਹ ਵੀ ਟੈਕਸ ਪੇਰ ਆ ਔਰ ਪੰਜਾਬੀ ਰੈਕਗਨਾਈਜ਼ ਲੈਂਗੁਏਜ ਆ ਇਸ ਕਰਕੇ ਸਾਡੇ ਬੱਚਿਆਂ ਦਾ ਹੱਕ ਹੈ ਪੰਜਾਬੀ ਪੜ੍ਹਨਾ। ਫਿਰ ਬਣ ਗਿਆ। ਉਦੋਂ ਤੋਂ ਸੱਚੀ ਸਕੂਲ ਬੋਰਡ ਸਾਡੇ ਨਾਲ ਕਾਫੀ ਸਹਿਯੋਗ ਦੇ ਰਿਹਾ ਆਪਣਾ ਗੈਰੀ ਫੰਡ ਜੀ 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 ਟਾਸੀ ਕਾਫੀ ਦੇਰ ਤੋਂ ਗੈਰੀ ਬਹੁਤ ਸਾਡਾ ਹੈਲਪਫੁਲ ਹੈ ਗੈਰੀ ਜਿੰਨਾ ਵੀ ਐਡਵੋਕੇਟ ਕਰ ਸਕਦਾ ਸਾਡੇ ਲਈ ਕਰਦਾ। ਸੋ ਸ਼ਿਮੋ ਦੇ ਬਹੁਤ ਧੰਨਵਾਦ ਦੀਆਂ ਤੇ ਇਹ ਲੇਕਿਨ ਇਹ ਸਟਰਗਲ ਹਾਲੇ ਚੱਲਿਓ ਚੱਲ ਰਹੀ ਹੈ ਇਹਦੀਆਂ ਪ੍ਰਾਇੋਰਟੀਸ ਸਾਡੀਆਂ ਬਦਲਦੀਆਂ ਰਹੀਆਂ ਪਲੀ ਦੀਆਂ ਵੀ ਮੁੱਖ ਤੌਰ ਦੇ ਉੱਤੇ ਪਹਿਲਾਂ ਕਿਹੜੀਆਂ ਸੀਗੀਆਂ ਹੁਣ ਕੀ ਕਿੱਧਰ ਨੂੰ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਹੁਣ ਸਾਡਾ ਜਿਹੜੇ ਆਪਣੇ ਸਕੂਲਾਂ ਕਾਲਜਾਂ ਦਾ ਕੰਮ ਚੱਲ ਪਿਆ ਹੁਣ ਸਾਡਾ ਮੋਰ ਕਮਿਊਨਿਟੀ ਚ ਅਵੇਅਰਨੈਸ ਦਾ ਅਸੀਂ ਚਾਹੁੰਦੇ ਆ ਵੀ ਕਮਿਊਨਿਟੀ ਚ ਮੋਰ ਅਵੇਅਰਨੈਸ ਹੋਵੇ ਔਰ ਪੰਜਾਬੀ ਚ ਮੋਰ ਪੰਜਾਬੀ ਲਈ ਕਮਿਊਨਿਟੀ ਜ਼ਿਆਦਾ ਮਾਨ ਪ੍ਰਾਪਤ ਹੋਵੇ ਅਸੀਂ ਪ੍ਰੋਗਰਾਮ ਤੋਂ ਵੀ ਪੰਜਾਬੀ ਅਸੀਂ ਪੰਜਾਬੀ ਬੋਲੀ ਜਾਣਦੇ ਆ ਸੋ ਇਹ ਇਹ ਹਲੇ ਸਾਡਾ ਚੱਲ ਰਿਹਾ ਔਰ ਬਾਕੀ ਗਵਰਨਮੈਂਟ ਨਾਲ ਵੀ ਕੰਮ ਕਰ ਰਹੇ ਆ ਅਸੀਂ ਕਿਉਂਕਿ ਗਵਰਨਮੈਂਟ ਆ ਦੋਨੇ ਫੈਡਰਲ ਗਵਰਨਮੈਂਟ ਤੇ ਪ੍ਰੋਵਿੰਸ਼ਲ ਗਵਰਨਮੈਂਟ ਇਹਨਾਂ ਨਾਲ ਵੀ ਸਾਰੀ ਗੱਲਬਾਤ ਚੱਲ ਰਹੀ ਆ ਅਸੀਂ ਚਾਹੁੰਦੇ ਆ ਕਿ ਇੱਕ ਟ੍ਰਾਂਸਲੇਸ਼ਨ ਤਾਂ ਬੜੀ ਜਿਹੀ ਹੋਰ ਅੱਜ ਕੱਲ ਜਿਹੜੀ ਇਸ਼ੂ ਆ ਜਿਹੜੇ ਕਈ ਫਲਾਈ ਬਾਈ ਟ੍ਰਾਂਸਲੇਟਰ ਆ ਉਹ ਜਿੱਦਾਂ ਕੰਟਰੈਕਟ ਲੈ ਲੈਂਦੇ ਆ ਲੇਕਿਨ ਦੇ ਡੋਨਟ ਡੂ a ਗੁੱਡ ਜਿਉ ਆਪਣਾ ਨੂੰ ਇਹਦਾ ਪੂਰੀ ਇੱਕ ਕਾਬਲੀਅਤ ਨਹੀਂ ਹੁੰਦੀ ਉਹ ਬਹੁਤ ਗਲਤੀਆਂ ਹੁੰਦੀਆਂ ਇਸ ਕਰਕੇ ਅਸੀਂ ਹਰ ਇੱਕ ਗਵਰਨਮੈਂਟ ਲੈਵਲ ਨੂੰ ਮਿਊਨਿਸਪਲ ਪ੍ਰੋਵਿੰਸ਼ੀਅਲ ਫੈਡਰਲ ਹੋਣ ਉਹ ਕਹ ਰਹੇ ਆ ਵੀ ਸਾਡੀ ਕਮਿਊਨਿਟੀ ਚ ਬਹੁਤ ਵੈਲ ਕੁਆਲੀਫਾਈਡ ਪੰਜਾਬੀ ਦੇ ਸਕਾਲਰ ਆ ਜਿਹੜੇ ਟ੍ਰਾਂਸਲੇਸ਼ਨ ਬਹੁਤ ਸੋਹਣਾ ਕਰ ਸਕਦੇ ਆ ਉਹਨਾਂ ਨੂੰ ਹਾਇਰ ਕਰੋ ਨਾ ਕਿ ਫਲਾਈ ਬਾਈ ਨਾਈਟ ਆਏ ਜਿਹੜੇ ਤੁਹਾਨੂੰ ਚੀਪ ਕੋਟ ਕਰ ਦਿੰਦੇ ਆ ਤੇ ਕੰਮ ਕੋਸ਼ਿਗਰ ਗੂਗਲ ਵੈਰਾ ਕਰਕੇ ਤਾਂ ਚੱਲ ਕੰਮ ਸਾਰ ਦਿੰਦੇ ਆ ਉਹ ਵੀ ਸਾਡੀ ਇੱਕ ਸਟਰਗਲ ਹੈ ਇਸ ਲੈਵਲ ਤੇ ਚੱਲ ਰਹੀ ਆ ਤੇ ਅ ਇਸ ਵੇਲੇ ਇਸ ਸਮਾਗਮ ਦੇ ਵਿੱਚ ਹੋਰ ਕੋਈ ਗੱਲਬਾਤ ਜਿਹੜੀ ਦਰਸ਼ਕਾਂ ਨੂੰ ਤੁਸੀਂ ਦੱਸਣਾ ਚਾਹੋ ਜੀ ਦਰਸ਼ਕਾਂ ਨੂੰ ਮੈਂ ਇਹੀ ਜੋਨਾ ਆਓ ਤੇ ਸਾਡੇ ਨਾਲ ਸਾਂਝ ਪਾਓ ਜਿਵੇਂ ਆਪਣਾ ਸਾਡੀ ਵੱਡੀ ਇਸ਼ੂ ਹੈ ਜਿਹੜੀ ਆਪਾਂ ਗੱਲ ਕੀਤੀ ਹੈ ਐਲੀਮੈਂਟਰੀ ਸਕੂਲ ਚ ਵੀ ਆਪਾਂ ਸਰੀਵਰਕ ਸਕੂਲ ਚ ਸਰੀਵਰਕ ਸਕੂਲ ਦੇ ਸੇ ਜਿਹੜਾ ਆਪਣੀ ਪੰਜਾਬੀ ਦਾ ਵੱਡਾ ਘੜ ਆ ਪੰਜਾਬੀ ਕਮਿਊਨਿਟੀ ਦਾ ਸਰੀ ਵੇ ਉਹਨਾਂ ਚ ਆਪਾਂ ਕਿਵੇਂ ਕਾਮਯਾਬ ਹੋ ਸਕਦੇ ਹਾਂ ਅਸੀਂ ਚਾਹੁੰਦੇ ਹਾਂ ਕਿ ਘੱਟੋ ਘੱਟ 8-10 ਸਕੂਲਾਂ 'ਚ ਤਾਂ ਪੰਜਾਬੀ ਲੱਗੇ ਐਲੀਮੈਂਟਰੀ ਲੈਵਲ ਤੇ ਕਿਉਂਕਿ ਹਾਈ ਸਕੂਲਾਂ 'ਚ ਹੈਗੀ ਆ ਹਾਈ ਸਕੂਲਾਂ 'ਚ ਬੱਚੇ ਆਪ ਚੂਜ਼ ਕਰ ਰਹੇ ਨੇ ਉਹ ਕੋਈ ਪ੍ਰੋਬਲਮ ਨਹੀਂ ਲੇਕਿਨ ਐਲੀਮੈਂਟਰੀ ਜ ਪ੍ਰੋਬਲਮ ਆ ਉਹ ਉਹਦੇ ਲਈ ਸਾਨੂੰ ਕਮਿਊਨਿਟੀ ਦੀ ਸਾਨੂੰ ਜਿਹੜੇ ਸਾਡੇ ਪੰਜਾਬੀ ਦੇ ਸ਼ੁਭਚਿੰਤਕ ਆ ਉਹਨਾਂ ਦੀ ਮਦਦੀ ਲੋ ਹਾਈ ਸਕੂਲ ਦੇ ਵਿੱਚ ਕੀ ਸਥਿਤੀ ਹੈ ਤੇ ਸਕੂਲਾਂ 'ਚ ਵਧ ਰਹੀ ਹੈ ਸਕੂਲਾਂ 'ਚ ਵਧ ਰਹੀ ਹੈ ਹਾਂਜੀ ਹਾਈ ਸਕੂਲਾਂ 'ਕੋਈ ਬੱਚੇ ਆਪ ਸਾਈਨ ਅਪ ਕਰ ਲੈਂਦੇ ਆ ਔਰ ਜਿੱਦਾਂ ਕੰਮ ਚੱਲ ਪੈਂਦਾ ਜੀ ਲੇਕਿਨ ਐਲੀਮੈਂਟਰੀ ਸਕੂਲ ਦੇ ਪੇਰੈਂਟਸ ਨੂੰ ਸਾਈਨ ਕਰਨਾ ਪੈਂਦਾ ਫਾਰ ਬੱਚਿਆਂ ਤਾਂ ਕਰਕੇ ਜੀ ਆਖਰ ਦੇ ਵਿੱਚ ਇੱਕ ਹੋਰ ਫੇਅਰ ਸਾਨੂੰ ਸਮਾਂ ਸਥਾਨ ਤੇ ਕੀ ਕੀ ਹੋਣਾ ਹੈ ਹਾਂ ਜੀ ਇਹ ਅਸੀਂ ਕਰ ਰਹੇ ਹਾਂ 21 ਫਰਵਰੀ ਜੀ ਸੈਟਰਡੇ ਹੈ ਸਨਿਚਰਵਾਰ ਦਾ ਹੈ ਨਾ ਸਾਢੇ 12 ਤੋਂ 3 ਵਜੇ ਤੱਕ ਆ ਤੇ ਜਿੱਦਾਂ ਚਾਹ ਪਾਣੀ ਦਾ ਵੀ ਇੰਤਜ਼ਾਮ ਹੈ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਕੋਈ ਰਜਿਸਟ੍ਰੇਸ਼ਨ ਦੀ ਲੋੜ ਨਹੀਂ ਆਓ ਆਕੇ ਸਾਡੇ ਨਾਲ ਆਪਣੀ ਮਾਵਲੀ ਪੰਜਾਬੀ ਦੇ ਜਸ਼ਨ ਵਿੱਚ ਸ਼ਾਮਲ ਹੋਵੋ ਆਓ ਫਰਮ ਸਜਾ ਵੀ ਦਿਓ ਅਸੀਂ ਚਾਹੁੰਦੇ ਆਂ ਬਈ ਅਸੀਂ ਪਲੀ ਕਿਵੇਂ ਹੋਰ ਕੰਮ ਕਿਵੇਂ ਕਿਉਂ ਆਪਣੀ ਪੰਜਾਬੀ ਦੇ ਤਰੱਕੀ ਲਈ ਹੋਰ ਕੀ ਕਰ ਸਕਦੀ ਆ ਕਿਉਂਕਿ ਕਮਿਊਨਿਟੀ ਬਹੁਤ ਪਾਵਰਫੁਲ ਹੈ ਆਪਣੀ ਔਰ ਅਸੀਂ ਚਾਹੁੰਦੇ ਆਂ ਬਈ ਕਮਿਊਨਿਟੀ ਸਾਡੇ ਨਾਲ ਜੁੜੇ ਜਿੰਨਾ ਵੀ ਹੋ ਸਕਦਾ ਵੀ ਆਪਾਂ ਰਲ ਮਿਲ ਕੇ ਮਾਵਲੀ ਪੰਜਾਬੀ ਦਾ ਜਿੰਨਾ ਵੀ ਮਾਣ ਹੋਰ ਵਧਾ ਸਕਦੇ ਹੁੰਦਾ ਹੈ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਰ ਥੈਂਕ ਯੂ ਥੈਂਕ ਯੂ ਜੀਸਕੰਤ